ਮਿੱਤਰੋ, ਸਵਾਗਤ ਕਰਦੇ ਆ ਸਾਰੇ ਭੈਣ ਤੇ ਭਰਾਵਾਂ ਦਾ ਅੱਜ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਸਾਰੇ ਭੈਣ ਭਰਾ ਨਾ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਪੂਰੀ ਚੜ੍ਹਦੀ ਕਲਾ ਚ ਆ ਮਿੱਤਰੋ। ਸਾਰੇ ਭਰਾਵਾਂ ਨੂੰ ਨਾ ਸਤਿ ਸ੍ਰੀ ਅਕਾਲ। ਆ ਗਏ ਖੇਤ, ਕਰੋ ਚੈੱਕ ਜਿੱਥੇ ਆਪਾਂ ਕੱਲ੍ਹ ਕਣਕ ਬੀਜੀ ਸੀ। ਮਿੱਤਰੋ, ਹੁਣ ਤਾਂ ਵਧੀਆ ਗਿੱਲ ਦੀਂਹਦੀ ਆ, ਹੋ ਜੂ। ਇਹ ਚ ਆਪਾਂ ਵੱਟਾਂ ਵੀ ਪਾਉਣੀਆਂ ਨੇ, ਉਹ ਵੀ ਅੱਜ ਆਪਾਂ ਆਦੇ ਪਾ ਕੇ ਜਾਂਦੇ ਆ ਦਿਨੇ। ਮਾੜਾ ਜਿਹਾ ਸਾਨੂੰ ਐ ਹੋਗਾ ਵੀ ਚੱਲ ਹਲੇ ਲਾਈਟ ਆਈ ਨਹੀਂ ਹੈਗੀ, ਲਾਈਟ ਆਉਣ ਵਾਲੇ। ਮਿੱਤਰੋ, ਆਪਾਂ ਲਾਉਣਾ ਆਲੂਆਂ ਨੂੰ ਪਾਣੀ, ਆਪਣਾ ਤੀਜਾ ਪਾਣੀ ਆ ਨਾ ਇਹ। ਹਾਂ, ਤੀਜਾ ਪਾਣੀ ਆਪਣੇ ਆਲੂਆਂ ਨੂੰ ਲੱਗਣ ਲੱਗ ਗਿਆ। ਨਾਲੇ ਪਾਉਣਾ ਉਹ ਚ ਯੂਰੀਆ, ਯੂਰੀਏ ਦੇ ਨਾਲ ਜਿਹੜੀ ਆਪਣੇ ਕੋਲੇ ਕੱਲ੍ਹ ਇੱਕ ਸੁਪਰ ਦੇ ਵਿੱਚ ਡਾਇਆ ਨਾਲੇ ਸਲਫਰ ਰਲਾਈ ਹੋਈ ਤੀ ਨਾ, ਇਹ ਚ ਕਣਕ ਆਪਣੇ ਜਿਹੜੀ ਬੀਜੀ ਆ ਰਲਾ ਕੇ, ਉਹਦੇ ਆਪਣੇ ਕੋਲੇ ਯਾਨੀ ਕਿ ਡੇਢ ਕੁ ਥੈਲਾ ਪਿਆ ਗਾ, ਉਹਦਾ ਵੀ ਯਾਨੀ ਕਿ ਵਿੱਚ ਸਿੱਟਾ ਦੇ ਦਾਂਗੇ ਆਲੂਆਂ ਦੇ। ਫੇਰ ਦੋ ਥੈਲੇ ਯੂਰੀਏ ਦੇ ਪਾ ਕੇ ਨਾਲੇ ਮਿੱਤਰੋ ਇਹਤੇ ਕਰਨੀ ਅੱਜ ਆਲੂਆਂ ਤੇ ਸਪਰੇਅ, ਯਾਨੀ ਕਿ ਸਾਰਾ ਕੰਮ ਅੱਜ ਇਕੱਠੇ ਹੀ ਇਹਨਾਂ ਦਾ fnish ਕਰ ਦੇਣਾ, ਫੇਰ ਲਾ ਦੇਣਾ ਇਹਨਾਂ ਨੂੰ ਪਾਣੀ। ਦਵਾਈ ਮੈਂ ਲੈ ਆਇਆ, ਦਵਾਈ ਤੁਹਾਨੂੰ ਦਿਖਾਉਣਾ ਅੰਦਰ ਚੱਲ ਕੇ। ਬਾਕੀ ਉਹ ਕਰੋ ਚੈੱਕ ਕਰੀਏ ਅਸੀਂ, ਉਹ ਲਾਹ ਆਂਦਾ ਆ ਪਿਆ ਦੀਂਹਦਾ, ਆ ਦੇਖੋ ਥੈਲੇ ਪਏ ਦੀਂਹਦੇ। ਚਲੋ ਚੱਲਦੇ ਆਂ, ਦਿਖਾਉਣਾ ਤੁਹਾਨੂੰ। ਕਰੋ ਮਿੱਤਰੋ ਚੈੱਕ, ਇੱਕ ਤਾਂ ਪਾ ਦਵਾਈ ਪਾਉਣੀ ਆ, ਠੀਕ ਆ। ਮਿਲਰ ਇਹ ਵੀ ਮਿੱਤਰੋ ਚਾਚੇ ਦੇ ਮੁੰਡੇ ਨੇ ਉਹਨੇ ਕਰੀ ਸੀ, ਉਹੀ ਦਿੱਤੀ। ਆਪਾਂ ਤਾਂ ਪਹਿਲੀ ਵਾਰੀ ਬੀਜ ਉਹ ਨੇ, ਆਪਾਂ ਤਾਂ ਕਰਦੇ ਆ। ਇੱਕ ਆਹ ਸੁੰਡੀ ਤੋਂ ਆ, ਹਾਂ ਇਹ ਸੁੰਡੀ ਵਾਲੀ ਵੀ ਆ। ਇੱਕ ਹੈਗਾ ਆਹ ਆਪਣੇ, ਇਹ ਤਾਕਤ ਵਾਲਾ, ਹਾਂ ਇਹ ਤਾਕਤ ਵਾਲੀ ਆ। ਕਰੋ ਚੈੱਕ ਮਿੱਤਰੋ ਆਪਣੀਆਂ। ਇੱਕ ਆਹ ਹੈਗਾ ਪਾਊਡਰ ਰਲਾ ਕੇ, ਇਹ ਆਹ ਇਹਦੇ ਨਾਲ ਦੀ ਆ। ਕਰੋ ਚੈੱਕ। ਆਹ ਥੋੜ੍ਹੀ ਜਿਹੀ ਜਾ ਕੇ ਰੱਖ ਲਈਏ। ਕਰੋ ਚੈੱਕ। ਇਹ ਦਵਾਈ ਮਿੱਤਰੋ, ਇਹਦੀ ਆਪਣੇ ਕਰਨੀ ਆ ਸਪਰੇਅ। ਇਹ ਹੈਗਾ ਆਪਣਾ 12 ਵਿੱਘੇ। ਦੱਸਿਓ ਭਰਾ ਆਹ ਦਵਾਈ ਵੀ ਠੀਕ ਆ, ਕਰੂ ਕੰਮ ਵਧੀਆ ਆਪਾਂ। ਚਲੋ ਬਾਕੀ ਲਾਣੇਦਾਰ ਆਉਂਦਾ ਗਾ, ਉਹ ਤੋਂ ਮਾੜਾ ਮੈਂ ਤੇਲ ਮੰਗਾਇਆ ਆਪਣੇ। ਇਹ ਫਿਰ ਐਂ ਆ, ਪਹਿਲਾਂ ਤਾਂ ਆਹ ਪਾ ਦਾਂਗੇ, ਸੁਪਰ ਸਾਪਰ ਜੀ ਦਾ ਸਿੱਟਾ ਦੇ ਦਾਂਗੇ, ਫੇਰ ਪਾ ਦਾਂਗੇ ਯੂਰੀਆ, ਫੇਰ ਮੈਂ ਕਰ ਦੂੰ ਨਾਲ ਹੁੰਦੇ ਸਪਰੇਅ। ਪਰ ਲਾਈਟ ਆ ਗਈ, ਫੇਰ ਲਾ ਦਾਂਗੇ ਜਦੀ ਪਾਣੀ। ਠੀਕ ਆ ਮਿੱਤਰੋ, ਜਾਂ ਲਾਗੇ ਕਰਨ ਤੁਹਾਨੂੰ ਦਿਖਾਉਣੇ ਆ ਪੰਪ ਆਪਣਾ ਇੰਜਨ ਵਾਲਾ। ਯਾਰ ਮੇਰੇ ਵਾਲਾ ਤਾਂ ਮੈਂ ਉਹਦੇ ਸ਼ਹਿਰ ਹੀ ਦੇ ਆਇਆ ਤੀ, ਹਲੇ ਉੱਦਾਂ ਇਹਦਾ ਮੁੜ ਕੇ ਲੈ ਕੇ ਨਹੀਂ ਆ ਹੋਇਆ, ਨਾ ਜਾਈ ਗਿਆ ਇੱਧਰ, ਇੰਨਾ ਕੰਮ ਚ ਉਲਝ ਗਏ ਹਾਰ ਕੇ। ਆ ਜਿਹੜੇ ਭਰਾ ਦਾ ਆਪਾਂ ਹੌਲੈਂਡ ਲੈ ਕੇ ਆਉਂਦੇ ਨੇ ਮੇਰੇ, ਉਹਦੇ ਡੈਡੀ ਨੂੰ ਮੈਂ ਬੜਾ ਡੈਡੀ ਕਹਿਣਾ ਹੁੰਦਾ, ਉਹਦਾ ਪੰਪ ਲੈ ਕੇ ਆਇਆ। ਹੁਣ ਕਰਦੇ ਆ ਸਪਰੇਅ। ਠੀਕ ਆ ਮਿੱਤਰੋ, ਆ ਫਿਰਦਾ ਬਾਕੀ ਭਲਵਾਨ ਤੜਕੇ ਤੜਕੇ, ਇਹਨੂੰ ਕਹਿੰਦਾ ਮੈਨੂੰ ਲੱਗੀ ਆ ਭੁੱਖ, ਅਮਰੂਦ ਤੋੜ ਲੇ, ਬਸ ਖਾਣ ਦੀ ਤਿਆਰੀ ਆ। ਉਹ ਮਿੱਤਰੋ ਇੱਕ ਗੱਲ ਆ, ਆਪਾਂ ਸੁਪਰ ਸੀਡਰ ਨਾਲ ਬੀਜ ਜੇ ਤਾਂ ਲੈਂਦੇ ਆ ਕਣਕ। ਹੁਣ ਤੁਸੀਂ ਐਂ ਦੇਖ ਲਓ ਵੀ ਸਾਲਾ ਖੱਤੇ ਜਾ ਕੇ ਮੱਲੋ ਮੱਲੀ ਜੀ ਲੱਗਦਾ ਵੀ ਦੇਖ ਕੇ ਐਂ ਕਣਕ ਦਾ ਖੇਤ ਵੀ ਆ, ਕੋਈ ਪਰਾਲੀ ਨਹੀਂ, ਕੋਈ ਕੁਛ ਹੋਰ ਨਹੀਂ। ਸਾਲਾ ਆਪਦੇ ਆਪ ਨੂੰ ਦੇਖ ਕੇ ਨਜ਼ਾਰਾ ਜਿਹਾ ਆ ਜਾਂਦਾ ਵੀ ਹਾਂ ਆਪਦੀ ਮਿਹਨਤ ਦਾ ਫਲ ਆ। ਐਂ ਕਰਕੇ ਆ ਨਾ ਵੀ ਮਿਹਨਤ ਕਰੀ ਆ, ਮਿਹਨਤ ਮਿੱਤਰੋ ਕਰੀ ਹੋਈ ਦੀਂਹਦੀ ਵੀ ਆ ਖੱਤੇ ਤੇ। ਹੁਣ ਮੈਨੂੰ ਇਹ ਇੱਕ ਬੰਦਾ ਆ ਕੇ ਐਂ ਕਹਿ ਕੇ ਦੇਖ ਲਵੇ ਵੀ ਨਾ ਇਹ 'ਚ ਨਹੀਂ ਰਹਿੰਦੀ, ਐਦੂੰ ਵਧੀਆ ਜ਼ਮੀਨ ਨਹੀਂ ਬਣਦੀ ਮਿੱਤਰੋ। ਕਿ ਨਹੀਂ ਭਲਵਾਨ?
ਐਦੋਂ ਉੱਤੇ ਜੀ ਮਿੱਤਰੋ ਹੋਰ ਕੀ ਆ, ਪਰਾਲੀ ਉੱਤੇ ਭੂਰੀ ਪਈ ਆ ਮਾੜੀ ਮਾੜੀ ਜਿਹੀ ਆ ਬਸ, ਉਹ ਵੀ ਆਪਾਂ ਪਲਾਉ ਬਾਹਲਾ ਡੂੰਘਾ ਨਹੀਂ ਮਾਰਿਆ। ਜੇ ਮੈਂ ਥੋੜ੍ਹੀ ਜਿਹੀ ਹੋਰ ਲਿਫਟ ਸਿੱਟ ਦਿੰਦਾ ਪਲਾਉ ਦੀ, ਫੇਰ ਜਿਹੜੀ ਆ ਮਾੜੀ ਮੋਟੀ ਪਰਾਲੀ ਉੱਤੇ ਦੀਂਹਦੀ ਆ, ਇਹ ਵੀ ਨਹੀਂ ਦਿਖਣੀ ਤੀ। ਇੱਕ ਗੱਲ ਹੋਰ ਆ, ਜਿਵੇਂ ਜੇ ਇੱਕ ਮੈਂ ਪਲਾਉ ਤੋਂ ਮਗਰੋਂ ਨਾ ਹਲ ਮਾਰਤੇ, ਜਿਹੜੀ ਮਾੜੀ ਮੋਟੀ ਉਹਨੇ ਮਿੱਟੀ ਥੱਲੇ ਕਰੀ ਤੀ, ਮੈਂ ਕਿਹਾ ਪੱਧਰ ਜਿਹੀ ਹੋ ਜਾਊਗੀ। ਜੇ ਆਪਾਂ ਹਲ ਨਾ ਮਾਰਦੇ ਇਹਦੇ 'ਚ, ਫਿਰ ਵੀ ਨਹੀਂ ਇਹ ਇੰਨੀ ਕੁ, ਜਿਵੇਂ ਆ ਪਰਾਲੀ ਆ ਦੇਖੋ, ਆ ਦੀਂਹਦੀ ਨਹੀਂ ਕਿਤੇ ਕਿਤੇ, ਐਂ ਕਰਕੇ ਫਿਰ ਇਹ ਵੀ ਨਹੀਂ ਦਿਖਣੀ ਤੀ। ਇੱਕ ਤਾਂ ਹਲ ਮਾਰਾ ਕਰਕੇ ਹੋ ਗਈ, ਇੱਕ ਥੋੜ੍ਹਾ ਜਿਹਾ ਉਹ ਮੈਂ ਜਾਣੀ ਕਿ ਬਾਹਲਾ ਨਜਾਇਜ਼ ਡੂੰਘਾ ਵੀ ਨਹੀਂ ਮਾਰਿਆ, ਬਾਹਲਾ ਆਪਾਂ ਨੇ ਹੁੱਸਾ ਵੀ ਨਹੀਂ ਮਾਰਿਆ, ਐਂ ਕਰਿਆ ਸੀ ਕੰਮ। ਚਲੋ ਦੱਸਦਾ ਤੁਹਾਨੂੰ ਜਿਵੇਂ ਵੀ ਹੁਣ ਅੱਗੇ ਕਰਦੇ ਆ ਆਪਾਂ ਸਪਰੇਅ, ਹੈ ਨਾ। ਹੋਰ ਯਾਰ ਸਪਰੇਅ ਦਾ ਕੰਮ ਨਿਬੇੜਦਾ ਮਿੱਤਰੋ, ਫੇਰ ਮੇਰੀ ਸਲਾਹ ਤਾਂ ਹੈਗੀ ਆ ਅੱਜ ਅਨੰਦਪੁਰ ਸਾਹਿਬ ਜਾਣ ਦੀ। ਬਾਕੀ ਹਲੇ ਦੇਖੋ ਟਾਈਮ ਟਾਈਮ ਦੀ ਗੱਲ ਆ, ਆਪਦੇ ਕੰਨੀਓਂ ਤਾਂ ਬੰਦਾ ਬਹੁਤ ਸਲਾਹਾਂ ਬਣਾਉਂਦਾ ਕਿ ਨਹੀਂ, ਉਹਦਾ ਟਾਈਮ ਹੀ ਪਤਾ ਦੱਸੂਗਾ ਵੀ ਜਾਂਦੇ ਆ ਜਾਂ ਨਹੀਂ ਜਾਂਦੇ। ਚਲੋ ਜੇ ਉਹ ਗਏ ਹੈ ਨਾ, ਆਪਾਂ ਤੁਹਾਨੂੰ ਉਹ ਵੀ ਜ਼ਰੂਰ ਦੱਸਾਂਗੇ। ਕਿਵੇਂ?
ਉਹ ਮਾਲਕ ਬੁਲਾਊਗਾ, ਆ ਜਾਵਾਂਗੇ।
ਹਾਂ, ਚਲੋ ਮਿੱਤਰੋ ਠੀਕ ਆ। ਕਰੋ ਮਿੱਤਰੋ ਚੈੱਕ, ਪੰਪ ਆਪਾਂ ਨੇ ਤਿਆਰ ਕਰ ਲਿਆ। ਇਹਦੀ ਯਾਰ ਮੈਂ ਨਾਲੀ ਆਪਦੇ ਵਾਲੇ ਪੰਪ ਦੀ ਲੈ ਕੇ ਆਇਆ, ਉਹ ਨਾਲੀ ਹੈ ਨਾ ਥੋੜ੍ਹੀ ਜਿਹੀ ਲੋਟ ਨਹੀਂ ਰਹੀ। ਬਾਕੀ ਹੁਣ ਦਵਾਈ ਘੋਲਦਾ ਮਿੱਤਰੋ, ਆਹ ਦਵਾਈ ਅੱਡ ਘੋਲਣੀ ਆ, ਜਿਹੜੀ ਆਹ ਅੱਡ ਘੋਲਣੀ ਆ। ਚਲੋ ਦੋਹਾਂ ਨੂੰ ਘੋਲਣਾ, ਤੁਹਾਨੂੰ ਫਿਰ ਦਿਖਾਉਣਾ। ਮਿੱਤਰੋ ਲਾਗੇ ਘੋਲਣ ਦਵਾਈ, ਕਰੋ ਚੈੱਕ। ਦੂਜੀ ਆਪਣੀ ਆਹ ਪਈ ਆ ਜਿਹੜੀ ਤਾਕਤ ਵਾਲੀ, ਉਹ ਅੱਡ ਘੋਲੀ ਆ। ਪੰਪ ਆਪਾਂ ਨੇ ਆਪਣਾ ਕਰ ਲਿਆ ਰੈਡੀ। ਇਹ ਬਣਾਏ ਨੇ ਆਪਾਂ ਨੇ ਇਹਦੇ 15 ਪੰਪ। ਹਾਂ, 12 ਵਿੱਘੇ ਥਾਂ ਮਿੱਤਰੋ, 15 ਪੰਪ ਕਰਦੇ ਆ, ਦੱਸਿਓ ਬਹੁਤ ਨੇ। ਹੁਣ ਉਹਨੂੰ ਦੂਜੀ ਨੂੰ, ਉਹ ਇੱਕ ਹੋਰ ਡੰਡਾ ਨਹੀਂ ਹੈਗਾ ਕੋਈ? ਇਹਦੇ 'ਚ ਵੀ ਮਾਰਦੀ ਆ ਮਿੱਤਰੋ, ਉਹ ਨਾ ਮਾੜਾ ਜਿਹਾ ਥੱਲੇ ਬਹਿ ਗਏ ਉਹ। ਇਹਦੇ ਡਲੀਆਂ ਜਿਹੀਆਂ ਨੇ ਇੱਕ ਦੋ ਕਾਸੇ ਨੇ, ਪਤਾ ਨਹੀਂ ਕਾਹਦੀਆਂ ਨੇ ਉਹ। ਚਲੋ ਘੋਲ ਕੇ ਮੈਂ ਤੁਹਾਨੂੰ ਫਿਰ ਦੱਸਦਾ ਕਿਵੇਂ ਪਾਉਣੇ ਆ। ਹੁਣ ਇੱਕ ਪੰਪ ਇੱਕ ਇਹਦਾ ਭਰ ਕੇ ਪਾ ਲਿਆ ਕਰਾਂਗੇ ਪੰਪ 'ਚ, ਇੱਕ ਉਹ ਬਾਲਟੀ 'ਚੋਂ, ਬਸ ਸਿੱਧਾ ਐਂ ਹੋ ਗਿਆ ਆਪਣਾ ਹਿਸਾਬ। ਤਾਂ ਹੀ ਮੈਂ ਰਲਾਈ ਆ ਮਿੱਤਰੋ, ਵੀ ਐਂ ਥੋੜ੍ਹਾ ਸੌਖਾ ਹੋ ਜੂ। ਹੁਣ ਇੱਕ ਇਹ, ਇੱਕ ਉਹ, ਬਸ ਸੌਖਾ ਸਿੱਧਾ ਹਿਸਾਬ। ਮਿੱਤਰੋ ਭਰ ਲਿਆ ਪੰਪ ਆਪਾਂ ਨੇ ਪਹਿਲਾਂ, ਦਵਾਈ ਦਵੂਈ ਪਾ ਲਈ। ਹੁਣ ਚੱਕਦੇ ਆਂ। ਮੈਂ ਪਤਾ ਕੀ ਸਕੀਮ ਲਾਉਣਾ ਹੁੰਦਾ, ਹੁਣ ਇੱਥੋਂ ਮੋਟਰਸਾਈਕਲ ਚੱਕੂ, ਪੰਪ ਮੋਢਿਆਂ ਤੇ ਰੱਖ ਕੇ, ਆਹ ਪਹੀ ਜਾ ਕੇ, ਉਹ ਕੰਨੀ ਤੇ ਜਾ ਕੇ, ਆਹ ਪਹੀ ਜਾ ਕੇ ਐ ਕੰਨੇ, ਉਹ ਕੰਨੀ ਤੇ ਆਲੋਂ ਤੇ ਉੱਥੇ ਮੋਟਰਸਾਈਕਲ ਖੜ੍ਹਾ ਕੇ ਉਧਰੋਂ ਪੰਪ ਲੈ ਕੇ ਇੱਧਰ ਨੂੰ ਆ ਜਾਊਂਗਾ। ਫਿਰ ਇੱਥੋਂ ਪੰਪ ਭਰ ਕੇ ਇੱਥੋਂ ਤੁਰ ਕੇ ਜਾ ਕੇ ਉਧਰੋਂ, ਜਿਵੇਂ ਮੈਨੂੰ ਫਿਰ ਤੁਰ ਕੇ ਆਉਣ ਨੂੰ ਮਿੱਤਰੋ ਬਾਹਲਾ ਟਾਈਮ ਲੱਗ ਜਾਂਦਾ, ਫਿਰ ਉਹ ਸੜਕ ਤੋਂ ਮੋਟਰਸਾਈਕਲ ਚੱਕਿਆ ਫੇਰ ਉਰੇ, ਐਂ ਕਰਕੇ ਸਕੀਮ ਲਾਉਣਾ ਨਾ। ਚਲੋ ਹੁਣ ਚੱਕਦਾ ਪੰਪ, ਦਿਖਾਉਣਾ ਤੁਹਾਨੂੰ। ਠੀਕ ਆ, ਕਰੋ ਚੈੱਕ ਮਿੱਤਰੋ, ਆਪਣੇ ਆਲੂ ਸਪਰੇਅ ਲੱਗੇ ਹੋਏ ਆ ਕਰਨ। ਪੰਪ ਹੋ ਗਏ ਦੋ, ਦੱਸਿਓ ਬਾਕੀ ਸਾਰੇ ਭਰਾ ਆਲੂ ਲੋਟ ਨੇ ਆ। ਪੰਪ ਹੋ ਗਏ ਆਪਣੇ ਸਪਰੇਅ ਦੇ ਦੋ, 15 ਪੰਪ ਕਰਨੇ ਨੇ, 13 ਰਹਿ ਗਏ। ਉਧਰੋਂ ਕੰਨੀ ਤੋਂ ਲੱਗ ਗਿਆ, ਦੇਖੋ ਆਹ ਮੋਟਰਸਾਈਕਲ ਖੜ੍ਹਾ, ਹੁਣ ਮੈਂ ਦੋ ਪੰਪ ਕਰਤੇ, ਹੁਣ ਇੱਧਰ ਇਹਨੂੰ ਲੈ ਜਾਊਂ, ਇੱਧਰੋਂ ਹੀ ਫੇਰ ਲੈ ਕੇ ਆਊਂ ਮਿੱਤਰੋ। ਦੇਖੋ ਬਾਕੀ, ਚਲੋ ਭਰ ਲਿਆਈਏ ਪੰਪ, ਦਿਖਾਉਣਾ ਤੁਹਾਨੂੰ ਫਿਰ।
ਮਿੱਤਰੋ, ਲੱਗੇ ਹੋਏ ਆ ਕਰਨ ਚਾਰ ਪੰਪ ਆ, ਚੌਥਾ ਪੰਪ ਆ। ਬਾਕੀ ਦੱਸਿਓ ਹੁਣ ਵਿੱਚੋਂ ਭਰਾ ਆਲੂ ਵੀ ਲੋਟ ਨੇ। ਇਹ ਮਿੱਤਰੋ, ਮੈਂ ਚੱਲਦਾ ਸਿਰੇ ਤੋਂ, ਪੱਟੀ ਪੱਟੀ ਤੇ ਨਹੀਂ ਕਰਦਾ, ਯਾਨੀ ਕਿ ਸਿਰੇ ਤੋਂ ਸਿਰੇ ਨੂੰ ਸਿੱਧਾ ਹੀ, ਵੀ ਸਾਰਿਆਂ ਦੀ ਇਕੱਠੀ ਹੁੰਦੀ ਆਉਂਦੀ ਆ। ਹਾਂ ਮਿੱਤਰੋ, ਸਪਰੇਅ ਦਾ ਕੰਮ ਚੱਲੀ ਜਾਂਦਾ। ਪੰਪ ਹੋ ਗਏ ਚਾਰ, ਪੰਜਵਾਂ ਮੈਂ ਲੈ ਕੇ ਜਾਣਾ ਨਾਲ ਹੁੰਦੇ ਆਪਾਂ ਨੇ ਰੇਹ ਵੀ ਪਾਤਾ। ਮੋਟਰ ਦੇਖਦੇ ਆ। ਮੈਨੂੰ ਮਿੱਤਰੋ ਥੋੜ੍ਹੇ ਜਿਹੇ ਗਿੱਲੇ ਲੱਗਦੇ ਨੇ, ਮੈਨੂੰ ਐਂ ਵੀ ਅੱਜ ਇਹ ਤਿਆਰੀ ਕਰਦੇ ਨੇ ਸਪਰੇਅ ਕਰਕੇ, ਨਾਲ ਯੂਰੀਆ ਪਾ ਕੇ ਰੱਖ ਦਿੰਦੇ ਆ। ਕਰੋ ਚੈੱਕ, ਆਹ ਦੇਖੋ ਭਲਵਾਨ ਯੂਰੀਆ ਪਾਉਣ ਲੱਗਿਆ ਹੋਇਆ, ਨਾਲ ਉਧਰੋਂ ਲਾਣੇਦਾਰ ਪਾਉਂਦਾ। ਮੈਂ ਗਿੱਲੇ ਨੇ ਵੀ ਕੱਲ੍ਹ ਨੂੰ ਭਰ ਦਾਂਗੇ, ਫਿਰ ਇਹਦੀਆਂ ਵੱਟਾਂ ਪਾ ਲਾਂਗੇ। ਚਲੋ ਅੱਗੇ ਜਿਵੇਂ ਵੀ ਹੁੰਦਾ। ਯੂਰੀਏ ਦੇ ਆਪਾਂ ਨੇ ਮਿੱਤਰੋ ਪਾਤੇ ਜੀ ਦੋ ਥੈਲੇ, ਕਿੱਲੇ 'ਚ ਇੱਕ ਥੈਲਾ ਦੱਸਿਓ ਬਹੁਤ ਆ। ਇੱਕ ਆ ਜਿਹੜੀ ਸਪਰੇਅ ਕਰਦੇ ਆ ਤੁਹਾਨੂੰ ਇਹ ਦਿਖਾਈ ਆ। ਠੀਕ ਆ, ਭਰਦਾ ਪੰਪ ਮੈਂ, ਮਿਲਦੇ ਆ ਆਪਾਂ। ਹਾਲਤ ਤਾਂ ਮਿੱਤਰੋ ਬੁਰੀ ਹੋਈ ਹੋਈ ਪਈ ਆ। ਪੰਪ ਆਪਾਂ ਨੇ ਕਰਤੇ ਸੱਤ, ਇਹ 'ਚ ਕਰਨੇ ਨੇ 15 ਪੰਪ, ਆਪਣੇ ਰਹਿ ਗਏ ਅੱਠ ਪੰਪ ਰਹਿੰਦੇ ਨੇ। ਲਾਣੇਦਾਰ ਗਿਆ ਘਰੇ ਰੋਟੀ ਲੈਣ। ਭਲਵਾਨ ਹੁਣੀਆਂ ਨੇ ਡਾਇਆ ਆਹ ਆਪਣੇ ਇੱਕ ਹਾਂ ਜਿਹੜਾ ਰਲਾਇਆ ਸੀ ਪਟਾਸ ਤੇ ਡਾਇਆ, ਨਾਲੇ ਸਲਫਰ ਉਹ ਪਹਿਲਾਂ ਪਾਤੀ, ਹੁਣ ਯੂਰੀਏ ਦਾ ਇੱਕ ਝੋਲੀ ਰਹਿ ਗਈ, ਇਹਨਾਂ ਨੂੰ ਵੀ ਪਾ ਲੈਣ ਦੋ, ਫੇਰ ਆ ਕੇ ਇਹਦੀਆਂ ਵੱਟਾਂ ਪਾ ਕੇ ਚੱਲਦੇ ਆਪਾਂ। ਬਾਕੀ ਪੰਪ ਸਪਰੇਅ ਅੱਜ ਮੈਂ ਅੱਗੇ ਦਾ ਨਾ ਮੈਂ ਮੱਕੀ ਮੁੱਕੀ ਤੇ ਪਹਿਲਾਂ ਕਰਦਾ ਰਹਿੰਦਾ ਹੁੰਦਾ ਸੀ, ਮੈਂ ਕਿਸੇ ਤੋਂ ਕਰਾਈ ਕਰੂਈ ਨਹੀਂ ਐਤਕੀ। ਹੁਣ ਮੈਂ ਕਾਫੀ ਟਾਈਮ ਜਦੇ ਉਹ ਮੱਕੀ ਦੀ ਕਰੀ ਹੋਈ ਆ, ਮੁੜ ਕੇ ਦੇਖ ਲਓ ਜੀਰੀ ਆ ਗਈ, ਮੁੜ ਕੇ ਕਦੇ ਪੰਪ ਨਹੀਂ ਚੱਕਿਆ। ਹੁਣ ਮੋਢੇ ਬਹੁਤ ਦੁਖਣਗੇ ਅੱਜ ਮੈਨੂੰ ਪਤਾ। ਚਲੋ ਕੰਮ ਤਾਂ ਕਰਨਾ ਹੀ ਆ। ਹੁਣ ਮਿੱਤਰੋ ਦੇਖਦੇ ਆ ਨਾਲੇ ਆਪਾਂ, ਮੈਂ ਹਨਾ ਹੁਣ ਸਲਾਹ ਜਿਹੀ ਬਣਾਈ ਆ ਸਪਰੇਅ ਕਰਦੇ ਕਰਦੇ ਨੇ ਵੀ ਜੇ ਨਾ ਆਪਾਂ ਜਿਹੜੀ ਆਪਣੀ ਆਹ ਕਣਕ ਜਿਹੜੀ ਬੀਜੀ ਆ ਇਹਦੇ ਕੀਰਾ ਕਰ ਦਈਏ, ਵੀ ਨਾਲ ਤਾਂ ਚੱਲ ਆਪਣਾ ਟਰਾਇਲ ਜਿਹਾ ਹੋ ਜਾਊਗਾ ਵੀ ਐਂ ਗੁੱਲੀ ਡੰਡਾ ਮਰਦਾ ਜਾਂ ਨਾ। ਨਾਲ ਜਿਹੜੀ ਆਪਣੀ ਉਹ ਕਣਕ ਆ ਉਹਤੇ ਵੀ ਆਪਾਂ ਕੋਰ ਤੇ ਸਪਰੇਅ ਕਰਕੇ ਦੇਖਦੇ ਆ। ਉਹ ਤੇ ਗੁੱਲੀ ਡੰਡਾ ਤਾਂ ਹੈ ਨਹੀਂ, ਮੈਨੂੰ ਆਇਆ ਵੀ ਪਾਣੀ ਲੱਗੇ ਤੇ ਨਾ ਕਿਤੇ ਹੋ ਜੇ, ਫੇਰ ਸਾਲਾ ਬਾਹਲਾ ਡੂੰਘਾ ਚੱਕਰ ਪੈ ਜੂ। ਚਲੋ ਕਿਵੇਂ ਵੀ। ਇੱਕ ਆਹ ਦੇ ਉਰੇ ਆਪਣੇ ਘਰ ਮਖਿਆਲ ਲੱਗ ਗਿਆ ਖੋਲੀ ਦੀ ਜੜ 'ਚ ਆ। ਭਲਵਾਨ ਇਹਨਾਂ ਨੂੰ ਇੱਥੇ ਚਾਹ ਰੱਖ ਦਿੰਦਾ, ਕਦੇ ਠੰਡਾ ਰੱਖ ਦਿੰਦਾ, ਇਹ ਅੱਡ ਉਹ ਕਰਦਾ। ਚਲੋ ਹੁਣ ਕਰ ਲਈਏ ਪੰਪ ਸਪਰੇਅ, ਆਹ ਲੱਗਦੇ ਆ ਕਰਨ ਫੇਰ। ਕਰੋ ਚੈੱਕ ਦਵਾਈ ਆਪਣੀ ਇੰਨੀ ਇੰਨੀ ਕੁ ਰਹਿ ਗਈ।
ਅੱਠ ਪੰਪਾਂ ਦੀ। ਮਿੱਤਰੋ, ਇੱਕ ਇਹ ਪੰਪ ਲੋਟ ਨਹੀਂ ਯਾਰ, ਮੇਰੇ ਵਾਲਾ ਪੰਪ ਪਿਆ ਸ਼ਹਿਰ। ਇਹ ਬਾਹਲੀ ਛੇਤੀ ਰੇਜ ਜੀ ਨਹੀਂ ਫੜਦਾ, ਨਹੀਂ ਬੰਦਾ ਹਿੰਮਤ ਨਾਲ ਤੁਰੀ ਜਾ, ਓਨਾ ਪੰਪ ਪਾਣੀ ਡੋਲੀ ਜਾਵੇ। ਇਹਦਾ ਇਹ ਭੈੜਾ। ਚਲੋ ਕੋਈ ਨਾ, ਕੰਮ ਤਾਂ ਨਿਪਰੇ ਲਾ ਹੀ ਦੇਣਾ ਹੁਣ ਆਪਾਂ ਨੇ। ਸੱਤ ਅੱਧੀ ਕਰਤੀ, ਅੱਧੀ ਰਹਿ ਗਈ। ਚਲੋ ਲੱਗਦੇ ਆ। ਮਿੱਤਰੋ, ਟਾਈਮ ਹੋ ਗਿਆ 2 ਵਜੇ ਦਾ, ਤੜਕੇ 9:30 ਵਜੇ ਦਾ ਲੱਗਿਆ, 9 ਵਜੇ ਦਾ ਲੱਗਿਆ ਸਪਰੇਅ ਕਰਨ। 15 ਪੰਪਾਂ ਨੂੰ ਖਾਲਾਂ ਦੀਆਂ ਵੱਟਾਂ, ਇਹਦਾ ਆਲੂਆਂ ਦੀਆਂ ਵੱਟਾਂ ਜਿਹਾ ਤੁਰਨਾ ਹੀ ਬਹੁਤ ਔਖਾ, ਨਾ ਤੁਰੇ ਹੀ ਜਾਂਦਾ। ਸਮਾਂ ਜੀ ਹੌਲੀ ਹੌਲੀ ਸਪਰੇਅ ਹੁੰਦੀ ਆ। ਹਲੇ ਵੀ ਆਪਣੇ ਰਹਿ ਗਏ ਤਿੰਨ ਪੰਪ, ਹਾਂ ਤਿੰਨ ਪੰਪ ਰਹਿ ਗਏ। 14 ਪੰਪ ਹੋ ਗਏ, 15, 16, 17 ਪੰਪ ਹੋਣਗੇ। ਚਲੋ ਯਾਰ, ਭਈਏ ਬਾਹਲੇ ਰੁਪਈਏ ਲਾ ਜਾਂਦੇ ਨੇ, 35 ਰੁਪਏ ਪੰਪ ਮੰਗਦੇ ਨੇ। ਤਾਂ ਕਰਕੇ ਮੈਂ ਕਿਹਾ ਅੱਜ ਐਤਵਾਰ ਤਾਂ ਹੈਗਾ, ਵਿਹਲੀ ਦੀ ਖਿੱਚਦੇ ਹੀ ਕੰਮ ਆਪ ਹੀ। ਲਾਣੇਦਾਰ ਹੁਣੀ ਬਾਗੇ, ਕਰੋ ਚੈੱਕ, ਉਹ ਪਿੰਡ ਗਏ ਨੇ ਭਲਵਾਨ ਨੂੰ ਮਾੜਾ ਜਿਹਾ ਕੰਮ ਤੀ ਕੋਈ। ਚਲੋ ਜਾਥੀ ਮੈਂ ਦੋ ਪੰਪ ਕਰਦਾ, ਫਿਰ ਆਪਾਂ ਮਿਲਦੇ ਆਂ। ਚਲੋ ਹੋਰ ਬਹੁਤ ਥੱਕ ਗਿਆ ਯਾਰ ਸਮਾਂ ਜੀ, ਮੋਢੇ ਦੁਖਣ ਲੱਗ ਗਏ। ਮੈਂ ਪਹਿਲਾਂ ਹੀ ਦੱਸਿਆ ਵੀ ਬਹੁਤ ਟਾਈਮ ਮਗਰੋਂ ਸਪਰੇਅ ਕਰੀ ਆ ਐਤਕੀ ਹੁਣ। ਚਲੋ ਠੀਕ ਆ ਭਰਾਵੋ, ਕਰ ਲਈਏ ਨਿਬੇੜਾ ਯਾਰ ਇਹ ਕੰਮ ਜਿਹਾ। ਠੀਕ ਆ ਮਿੱਤਰੋ, ਕਰੋ ਚੈੱਕ, ਨਿਬੜ ਗਿਆ ਕੰਮ, ਕਰਤੀਆਂ ਬਾਲਟੀਆਂ ਖਾਲੀਆਂ। ਬਸ ਇੱਕ ਪੰਪ ਆ, ਇਹਨੂੰ ਮਾਰ ਕੇ ਆਉਣਾ। ਹੋਰ ਮੈਂ ਕਿਹਾ ਸਾਰੇ ਭਰਾਵਾਂ ਨੂੰ ਦੱਸ ਦਈਏ ਵੀ ਨਿਬੇੜਤਾ ਹਨਾ। ਹੋਰ ਯਾਰ ਬਹੁਤ ਟਾਈਮ ਹੋ ਗਿਆ ਲੱਗੇ ਨੂੰ, ਥੱਕ ਗਿਆ ਸਮਾਂ ਜੇ ਤਾਂ ਮੋਢੇ ਦੁਖਣ ਲੱਗ ਗਏ। ਇੱਕ ਪੰਪ ਰਹਿ ਗਿਆ, ਚਲੋ ਇਹਨੂੰ ਕਰ ਆਈਏ, ਫਿਰ ਮਿਲਦੇ ਆਂ। ਮਿੱਤਰੋ, ਨਿਬੇੜਤਾ ਕੰਮ ਸਪਰੇਅ ਦਾ, ਕਰਤਾ ਬਾਬਾ ਜੀ ਦੀ ਕਿਰਪਾ ਨਾਲ ਫਤਿਹ। ਹੋ ਹੋ, ਆਰਾਮ ਆ ਗਿਆ ਸਮਾਂ ਜੀ, ਟੈਨਸ਼ਨ ਮੁੱਕੀ ਮੋਢਿਆਂ ਦੀ। ਮਿੱਤਰੋ, ਅੱਜ ਪੂਰੀ ਬੇਵਾ ਤਸੱਲੀ ਕਰਾਈ ਵੀ ਆ ਪੰਪ ਨੇ। ਇੱਕ ਹੈ ਭਾਰੀ ਆ, ਮੇਰੇ ਵਾਲੇ ਦਾ ਨਾ ਥੋੜਾ ਜਿਹਾ ਹਲਕਾ। ਲਾਣੇਦਾਰ ਹੁਣੀ ਵੀ ਆ ਗਏ। ਹੁਣ ਪੱਟਦਾ ਚਾਰ, ਫੇਰ ਚੱਲਾਂਗੇ ਘਰ ਨੂੰ। ਦੇਖ ਲਓ, 2 ਵੱਜ ਗਏ, ਤੜਕੇ ਦੇ ਲੱਗੇ ਹੋਏ ਆ। ਉਹ ਦੇਖੋ ਰੇਹੜੀ ਖੜਾ ਤੀ ਉਹਨਾਂ ਨੇ, ਲਿਆ ਕੇ ਆ ਗਏ, ਉਹ ਕੋਠੇ ਦੇ ਨੇ। ਚੱਲਦੇ ਆ। ਮਿੱਤਰੋ, ਨਿਬੇੜ ਆਂਦਾ ਖੇਤ ਕੰਮ, ਜਾਈ ਜਾਂਦਾ ਹੁਣ ਘਰ ਨੂੰ। ਚਾਰ ਵੀ ਪੱਟਿਆ ਕਰਦੀ, ਸਪਰੇਅ ਹੁਣ ਮੈਂ ਦੱਸਿਆ ਹੀ ਆ ਕਰਤੀ। ਕਰੋ ਚੈੱਕ, ਪਹੁੰਚ ਗਏ ਉਹਦੇ ਸਾਹਮਣੇ ਪਿੰਡ। ਚਲੋ ਹੁਣ ਚੱਲਦੇ ਆ ਘਰ ਨੂੰ, ਘਰੇ ਜਾ ਕੇ ਉਹ ਕਰਦੇ ਆ। ਮਿੱਤਰੋ, ਕਰ ਲਿਆ ਸਟਾਰਟ, ਹੁਣ ਚੱਲਦੇ ਆ ਵੱਟਾਂ ਪਾਉਣ। ਕਿਉਂ ਜਿੰਦਾ ਆਹ ਪਾ ਕੇ ਲੈ ਕੇ ਆਉਣੇ ਆ ਤਵੀਆਂ ਵਾਲਾ, ਪਾ ਲਿਆਵਾਂ, ਤੁਹਾਨੂੰ ਦਿਖਾਉਣਾ ਫਿਰ। ਚੱਲਦੇ ਆ ਮਿੱਤਰੋ, ਕੱਢ ਲਿਆ ਰਾਠਾ ਬਾਹਰ। ਇੱਕ ਇਹਦੇ ਆ ਹੋਰ ਬਹੁਤ ਪੰਗਾ, ਇਹਦੇ ਆਹ ਲੀਵਰ ਨੇ ਨਾ ਚਿਰ ਚਿਰ ਬਹੁਤ ਕਰਦੇ ਨੇ, ਵਾਈਬ੍ਰੇਸ਼ਨ ਕਰਦੇ ਨੇ, ਇਹਦੇ ਗੱਲ ਕਰਦੇ ਹੀ ਨੇ ਲਿਫਟ ਵਾਲੇ ਜਾਂ 1500-1600 ਚੱਕਰ ਤੋਂ ਗਾਂਹ ਚਿਰ ਚਿਰ ਜੀ ਲੱਗ ਜਾਂਦਾ ਕਰਨੇ। ਇਹ ਚ ਬਹੁਤ ਕੁੱਤਾ ਫਾਲਟ ਆ। ਮਿੱਤਰੋ, ਜਿਹੜੀ ਚੀਜ਼ ਹੈਗੀ ਆਪਾਂ ਸਹੀ ਹੈ, ਇਹ ਚ ਪੱਕੀ ਗੱਲ ਆ। ਇਹਦੇ ਕਦੇ ਪੋਜ਼ਿਟਿਵ ਨੈਗੇਟਿਵ ਸਾਰਾ ਇਹਦਾ ਰਿਵਿਊ ਆਪਾਂ ਸਾਰਾ ਕਰਾਂਗੇ। ਠੀਕ ਆ, ਹੁਣ ਚੱਲਦੇ ਆ, ਪਾ ਲਿਆਈਏ ਜਿੰਦਾ।
ਮਿੱਤਰੋ, ਆ ਗਏ ਸੀ ਮੋਟਰ ਤੇ, ਮੈਂ ਪਹਿਲਾਂ ਬਲੌਗ ਬਣਾਉਣਾ ਯਾਰ ਭੁੱਲ ਗਿਆ ਉੱਥੇ। ਚਲੋ ਹੁਣ ਵੱਟਾਂ ਪਾਉਣ ਲੱਗ ਗਏ। ਉਹ ਦੇਖੋ ਲਾਣੇਦਾਰ ਤੇ ਮੁੰਡਾ ਖੜੇ ਨੇ। ਲਾਣੇਦਾਰ ਥੋੜੇ ਕਰਮਾਂ ਜੀਆਂ ਪਾਉਂਦਾ, ਕਿਆਰੇ ਇਹਦੇ ਕਰਨੇ ਨੇ ਆਪਾਂ ਮਿੱਤਰੋ 20 ਵਿੱਘਿਆਂ ਦੇ ਪੰਜ। ਉਹ ਭਲਵਾਨ ਵੀ ਉਧਰੋਂ ਸਾਹਮਣੇ ਖੜਨ ਜਾਂਦਾ। ਆਹ ਕਰੋ ਚੈੱਕ, ਪਾਉਣੇ ਆ ਵੱਟਾਂ ਤੁਹਾਨੂੰ। ਇੱਕ ਵੱਟ ਪਾ ਲਾਂ, ਵੱਟ ਪਾ ਕੇ ਦਿਖਾਉਣਾ ਵੀ ਕਿਹੋ ਜਿਹੀ ਪੈਂਦੀ ਆ। ਦਾ ਪਾ ਤਵੀ ਵਾਲਾ ਦੇਖੋ, ਨਾਲੇ ਤਵੀਆਂ ਜੇ ਵਧੀਆ ਨੇ, ਨਾਲੇ ਵੱਟ ਵਧੀਆ ਪਾਉਣ ਦਾ। ਇਹ ਪਾ ਲਿਆ ਇਹ ਤੀਗੇ ਪਾਉਣੇ ਆ। ਪਹਿਲੀ ਵੱਟ ਪਾ ਲਾਂ, ਫਿਰ ਦਿਖਾਉਣਾ ਤੁਹਾਨੂੰ। ਮਿੱਤਰੋ, ਉਧਰ ਡੈਡੀ ਤਾਂ ਮਿਣਨ ਲੱਗਿਆ ਹੋਇਆ ਕਰਮਾਂ ਪਾ ਕੇ। ਇਹ ਕਹਿੰਦਾ ਮੈਂ ਵੀ, ਮੈਂ ਚੱਲ ਕੇ ਬਹਿਣਾ ਮੇਰੇ ਗਾਹਾਂ ਗਏ ਤੇ ਮਿਣੇਗਾ। ਉਹ ਦੇਖੋ ਲੱਗ ਗਿਆ ਕਰਮਾਂ ਪਾ ਕੇ। ਦੇ ਦੱਸੀਂ ਮੈਨੂੰ ਕਿੰਨੀਆਂ ਕਰਮਾਂ ਹੋਈਆਂ ਨੇ ਚੰਗਾ। ਆਈਟਮਾਂ ਬਹੁਤ ਲਾਉਂਦਾ ਮਿੱਤਰੋ ਇਹ। ਬਾਕੀ ਉਹ ਤਰਨ ਸਾਹਮਣੇ ਖੜਾ, ਦੇਖੋ ਵੱਟ ਪਾਉਂਦਾ। ਇੱਕ ਵੱਟ ਆ ਦੇਖੋ ਆਪਾਂ ਪਾਤੀ, ਹੁਣ ਇਹਨੂੰ ਵੀ ਪਾਉਨੇ ਆ, ਫਿਰ ਦਿਖਾਉਣਾ ਤੁਹਾਨੂੰ। ਕਰੋ ਮਿੱਤਰੋ ਚੈੱਕ, ਵੱਟ ਪਈ ਆ ਨਾ ਜਮਾ ਨੱਕ ਦੀ ਸੇਧ ਐ, ਜਿਵੇਂ ਨੱਕ ਦੀ ਲਕੀਰ ਐ ਸਿੱਧੀ ਹੁੰਦੀ ਆ ਹੱਡੀ ਉਵੇਂ। ਹਾਂ, ਇਹਨੂੰ ਆਂਹਦੇ ਨੇ ਡਰਾਈਵਰੀ। ਚਲੋ ਉਹ ਗਾਹਾਂ ਚੱਲਦੇ, ਹੁਣ ਉੱਥੇ ਹੀ ਪਾ ਲਈਏ। ਮਿੱਤਰੋ, ਪਾਤੀਆਂ ਵੱਟਾਂ, ਕਰਤਾ ਕੰਮ ਫੇਰ fnish ਇੱਕ ਵਾਰੀ। ਬਾਕੀ ਆ ਤਰਨ ਨੂੰ ਅੱਜ ਇਹਨੇ ਵੀ ਮੂਹਰੇ ਨਿਸ਼ਾਨੀਆਂ ਖੜ ਕੇ ਆ ਦੇਖੋ, ਕਰੋ ਚੈੱਕ, ਆਹ ਦੇ ਵੱਟਾਂ ਪਾਤੀਆਂ ਆਪਾਂ ਇੱਧਰ।
ਸਿਕਸ ਵੱਟਾਂ ਪਾਈਆਂ ਨੇ, ਛੇ।
5 ਨੇ, 3, 4, 5, ਹਾਂ 5 ਨੇ ਉਹ ਤਾਂ। ਇਹ ਮਿੱਤਰ ਆਪਾਂ 18 ਵਿੱਘਿਆਂ ਦੇ, ਹਾਂ 18 ਵਿੱਘਿਆਂ ਦੇ ਪੰਜ ਕਿਆਰੇ ਕਰਤੇ। 5 ਤੀਏ 15, ਤਿੰਨ ਤਿੰਨ ਵਿੱਘਿਆਂ ਦੇ ਕਿਆਰਾ ਹੋ ਗਿਆ ਜਿਵੇਂ।
ਪੰਜ, ਛੇ।
3 ਵਿੱਘਿਆਂ ਦਾ ਥੋੜਾ ਬੜੀ ਆ ਇਹ, ਹਾਂ 3 ਵਿੱਘਿਆਂ ਥੋੜਾ। ਇਹ ਮਿੱਤਰੋ ਐ ਆਪਣਾ ਹੁੰਦਾ ਪੱਧਰਾ ਵੀ ਆ, ਵਧੀਆ ਭਰ ਜਾਂਦਾ। ਚਲੋ।
ਮੈਂ ਛੋਟਾ ਥੋੜਾ ਜਿਹਾ ਆ ਇੱਧਰ।
ਉਹ ਲਾਣੇਦਾਰ ਹੁਣੀ ਜਿੰਦਾ ਲਾਉਣ ਲੱਗ ਗਏ। ਉਹ ਨਾ ਲੇਟਣ ਕਾਹਤੇ ਲੱਗ ਗਿਆ ਤੀ? ਕਾਹਤੇ? ਹਾਂ, ਉਹ ਤਾਂ ਕੈਮਰਾ ਤਾਂ ਔਨ ਹੀ ਨਹੀਂ ਕਰਿਆ ਦੇਖਣ ਵਾਲਿਆਂ ਦਾ। ਕੋਈ ਨਾ, ਭਲਵਾਨ ਨੂੰ ਮਸ਼ਹੂਰ ਕਰ ਦੇਣਾ ਆਪਾਂ ਨੇ, ਹੈਂ? ਭਲਵਾਨ ਨੂੰ ਮਸ਼ਹੂਰ ਕਰ ਦੇਣਾ।
ਸਾਰੇ ਫਿਰ ਫੋਨ ਨੰਬਰ ਪੁੱਛਿਆ ਕਰਨਗੇ।
ਫਿਰ ਮੋਬਾਈਲ ਵੀ ਲੈ ਕੇ ਦੇਣਾ ਪਊ ਇਹਨੂੰ। ਇਹ ਕਹਿੰਦਾ ਮੈਨੂੰ ਵੀ ਮੋਬਾਈਲ ਲੈ ਕੇ ਦੋ, ਹੁਣ ਘਰੇ ਵਾਈਫਾਈ ਤੇ ਲੱਗੇ ਹੋਇਆ, ਕਹਿੰਦਾ ਮੈਂ ਵੀ ਕਹਿੰਦਾ ਉਂਗਲੀਆਂ ਮਾਰਿਆ ਕਰੂੰ ਬੈਠਾ।
ਮੇਰਾ ਲੈ ਲਿਆ ਕਰ, ਮੇਰਾ।
ਲੈ ਚੱਕ ਭਾਈ, ਤੇਰਾ ਹੀਲਣ ਵਾਲਾ, ਤੇਰਾ ਹੀਲ ਦੇਖਣ ਵਾਲਾ ਹੀਲਾ ਕਰਤਾ। ਆਹ ਲਸਣ ਤੇ ਪਰਾਲੀ ਸਿੱਟੀ ਪਈ ਆ ਸਾ। ਹੈਂ? ਸ਼ਾਮ ਨੂੰ ਇਹਦੇ ਕੋਲ ਬਹਿ ਕੇ ਦੇਖ ਲਿਆ ਕਰੀਂ, ਇਹ ਤਾਂ ਦੇਖਦਾ ਹੀ ਹੁੰਦਾ ਕੱਲਾ ਇਹ। ਓਏ ਆਹ ਪਰਾਲੀ ਤੂੰ ਕਿਵੇਂ ਸਿੱਟ ਕੇ ਗਿਆ ਤੂੰ? ਇਹਨੂੰ ਉਹ ਤਾਂ ਕਰ ਦੇ ਨਾ ਸਮਾਰ ਕੇ।
ਪੈਰਾਂ ਥੱਲੇ ਚੱਕ ਕੇ।
ਇੱਕ ਜਗ੍ਹਾ ਦੀ ਖੋਲ੍ਹ ਗਿਆ, ਇੱਧਰ ਤਾਂ ਪਾਈ ਓ ਨਹੀਂ ਹੈਗੀ।
ਉਹ ਹੈ ਹੀ ਨਹੀਂ ਸੀ ਹੋਰ।
ਪੈਰ ਵੱਲ ਕਰਨੀ ਮੈਂ ਨਹੀਂ, ਥੋੜੀ ਜਿਹੀ ਚੱਕ ਲਈ, ਥੋੜੀ ਜਿਹੀ ਸਿੱਟ ਦੇ।
ਬਸ ਬਸ, ਹੋ ਗਈ।
ਰਹਿ ਗਈ ਨਹੀਂ ਪਰਾਲੀ।
ਹੁਣ ਚੱਲਦੇ ਆ ਘਰ ਨੂੰ, ਵੱਟਾਂ ਆਪਣੀਆਂ ਪੈ ਗਈਆਂ, ਭਲਵਾਨ ਲਾਉਂਦਾ ਕੋਏ। ਉਹ ਤੈਨੂੰ ਮੈਂ ਆਉਣਾ ਚੰਗਾ। ਚੱਲਦੇ ਆ ਮਿੱਤਰੋ ਘਰ ਨੂੰ, ਵੱਟਾਂ ਫੇਰ ਕੰਮ ਇੱਕ ਵਾਰੀ ਫਰੈਸ਼ ਹੋ ਗਿਆ ਹੈ। ਹੁਣ ਇਹ ਤੇ ਸਪਰੇਅ ਕਰੀਏ ਅਬਕੀਰਾ।
ਕੋਈ ਲੱਗਦੇ ਤਾਂ ਦਿਖਾ ਦੇ ਅਗਲੇ ਨੂੰ।
ਕੋਈ ਲੈ ਵੀ ਭਲਵਾਨ ਕਹਿੰਦਾ ਮੈਨੂੰ ਕੋਈ ਲਾਉਂਦੇ ਨੂੰ ਦਿਖਾ। ਕਿਵੇਂ ਲੱਗਦੇ ਹੁੰਦੇ ਨੇ ਲੋਕਾਂ ਨੂੰ ਪਤਾ ਨਹੀਂ ਕਿਸੇ ਨੂੰ।
ਅਗਲੇ ਜਿੰਦੇ ਨਾਲ ਲਾਉਂਦਾ।
ਓਏ ਅੱਜ ਜਿੰਦਾ ਬਾਹਲੀ ਮਿੱਟੀ ਨਹੀਂ ਖਿੱਚ ਕੇ ਲੈ ਕੇ ਆਇਆ ਹਨਾ। ਅੱਜ ਮੈਂ ਲਿਫਟ ਥੋੜ੍ਹੀ ਜਿਹੀ ਹੋਸੀ ਰੱਖੀ ਆ।
ਲੋੜ ਨਹੀਂ ਹੈਗੀ ਦਿਖਾ। ਲੋੜ ਨਹੀਂ।
ਦਾਣੇ ਨਾਲ ਥੱਲੇ ਗਿੱਲ ਤਾਂ ਵਾਧੂ ਆ। ਕਹੀ ਨਾ ਇਹਦੇ ਨਾਲ ਲੋਟ ਆ ਨਾ।
ਇਹਦੇ ਨਾਲ ਲੋਟ।
ਮੋਟੀ ਓੜ ਪਈ।
ਜਿਹੜੇ ਸਿਰੇ ਵਾਲੇ ਕੋਈ ਨੇ ਉਹ ਤਾਂ ਹਲਕੇ ਜਿਹੇ ਲਾਈਂ ਬਸ। ਮੂਹਰਲੇ ਥੋੜ੍ਹੇ ਜਿਹੇ ਕੈੜੇ ਕਰਕੇ ਲਾ ਦੀਂ, ਕਿਉਂ ਕਿਆਰਾ ਭਰ ਕੇ ਜਾਣਾ ਹੁੰਦਾ।
ਮਗਰ ਹੌਲੀ ਹੋ ਜਾਂਦਾ।
ਠੀਕ ਆ।
ਮਗਰ ਸਪੀਡ ਹੌਲੀ ਹੋ ਜਾਂਦੀ।
ਮਗਰੋਂ ਤਾਂ ਬਸ ਆਪਾਂ ਹਲਕਾ ਹਲਕਾ ਹੀ ਲਾਉਣਾ। ਇਹ ਤਾਂ ਕਿਆਰੇ ਊਂ ਵੀ ਬਹੁਤ ਲੋਡ ਭਰਨਗੇ ਹੁਣ।
ਹਾਂ।
ਮਗਰ ਹੌਲੀ ਸਪੀਡ ਹੋ ਜਾਂਦੀ ਆ।
ਅੱਜ ਸਾਲੀ ਲਾਈਟ ਹੁਣ ਮਰੀ ਆ।
ਬੌਲੇ ਕੁੱਕੜ।
ਵੱਧ ਦਿੱਤੀ ਆ।
ਅੱਜ ਫਿਰ ਪਹਿਲਾਂ ਦੇਖ ਲੈਂਦੇ, ਭਰ ਦਿੰਦੇ, ਕੀ ਪਤਾ ਸੀ ਫਿਰ ਆਪਾਂ ਨੂੰ।
ਚਲਾ ਹੀ ਦੇਣੀ ਸੀ।
ਤੜਕੇ ਭਰ ਕੇ ਸਪਰੇਅ ਕਰਕੇ ਉਹਦੇ ਤੇ ਉਹ ਕਰਾਂਗੇ।
ਜਾਂ ਚਲਾ ਹੀ ਦੇਣੀ ਸੀ, ਆਪਾਂ ਗਲਤੀ ਕਰ ਗਏ।
ਵੀ ਕੱਲ੍ਹ ਨੂੰ ਉੱਧਰ ਵੀ ਸਪਰੇਅ ਕਰਨੀ ਆ।
ਹੋਰ।
ਫਿਰ
ਪੰਪ ਦੋ ਲੈ ਲਾ।
ਪੰਪ ਇਹਨੂੰ ਕਹ ਫਿਰ ਲੈ ਕੇ ਆ ਸ਼ਹਿਰੋਂ ਜਾ ਕੇ।
ਹੈਂ?
ਆਪਣੇ ਵਾਲਾ ਪੰਪ ਲੈ ਕੇ ਆਓ ਸ਼ਹਿਰੋਂ ਜਾ ਕੇ ਫਿਰ।
ਪੰਪ ਦੋ ਨਾਲ ਸਰੂਗਾ। ਦੋ।
ਫਿਰ ਤਾਂ ਇਹਦੇ ਵੀ ਮਾਰ ਦਾਂਗੇ।
ਦੋਹਾਂ ਨਾਲ ਹੀ ਕਰਦੇ ਹੋ।
ਹੋਰ ਆ, ਦੋ ਪੰਪ ਲੈ ਕੇ ਆਉਣੇ ਆ।
ਮਿੱਤਰੋ ਦੇਖਦੇ ਆ, ਸਾਡਾ ਹਲੇ ਪੰਪ ਪਿਆ ਸ਼ਹਿਰ, ਉਹ ਨਹੀਂ ਕੋਈ ਲੈਣ ਗਿਆ, ਹਫਤਾ ਹੋ ਗਿਆ। ਲੈ ਕੇ ਆਉਣੇ ਆ, ਚੱਲਦਾ ਦੇਖਦੇ ਆ ਹੁਣ। ਨਹੀਂ ਕੱਲ੍ਹ ਨੂੰ ਤੜਕੇ ਲਿਆਵਾਂਗੇ ਟਾਈਮ ਤੇ। ਉਹ ਕਿਹੜਾ ਤੜਕੇ ਸਪਰੇਅ ਕਰਨ ਲੱਗਾਂਗੇ, ਉਹ ਤਾਂ ਹੌਲੀ ਹੌਲੀ ਲੱਗਾਂਗੇ, ਪਤਾ ਵੀ ਲੰਬਾ।
ਲੈ ਆਵਾਂਗੇ।
ਇੱਕ ਕਿਸੇ ਦਾ ਉਹ ਵੀ ਲੈ ਕੇ ਆਉਣਾ ਪਊ ਸਟੈਂਡ, ਉੱਥੋਂ ਖਾਲ ਭਰ ਕੇ ਫੇਰ ਹੀ ਹੋਊਗਾ।
ਦੋ।
ਸਟੈਂਡ ਤਾਂ ਲਿਆਊਂ ਮੈਂ।
ਦੋ।
ਦੋ ਚਾਹੀਦੇ ਨੇ।
ਹੈਂ?
ਦੋ ਪੰਪ ਹੋਣਗੇ ਜਾਂ ਦੋ ਚਾਹੀਦੇ ਨੇ।
ਇੱਕ ਨੂੰ ਭਰ ਕੇ ਚਕਾ ਦਿਆ ਕਰ, ਦੂਆ ਭਰ ਕੇ ਫੇਰ ਦੇ ਉਹ ਭਰ ਲਿਆ ਕਰੂ। ਦੋ ਤੇ ਵੀ ਸਟੈਂਡ ਕਿੱਥੋਂ ਦੇ ਦੇਊ ਅਗਲਾ?
ਹੁਣ ਇਹ ਨਾਲ ਚੱਕੂਗਾ ਪੰਪ ਮੇਰੇ।
ਇੱਕ ਚੱਕ ਨੂੰ ਦੂਆ ਧਰ ਕੇ ਭਰ ਕੇ ਜਦੇ ਚਕਾ ਦਿਆ ਕਰਾਂਗੇ ਨਾਲ।
ਆਹੋ, ਗੱਲ ਠੀਕ ਆ।
ਉਹ ਆਏਂ ਕਰਦਾ ਜਿਵੇਂ
ਮੇਰੇ ਤਾਂ ਮੋਢਿਆਂ ਦੀ ਪਹਿਲਾਂ ਬੱਸ ਹੋਈ ਪਈ ਅੱਜ।
ਨਹੀਂ, ਸਟੈਂਡ ਤੇ ਹੀ ਰੱਖਾਂਗੇ ਵੀ ਇੱਕ ਨੇ ਚੱਕ ਲਿਆ, ਦੂਜਾ ਭਰ ਕੇ ਫੇਰ ਆ ਗਿਆ।
ਕੱਲੇ ਕੱਲੇ ਤੋਂ ਨਹੀਂ ਲੋਟ ਆਉਣੀ ਸਪਰੇਅ।
ਕੱਲੇ ਤਾਂ ਨਹੀਂ ਕਰਦੇ।
ਕੱਲਾ ਕਿਵੇਂ ਕਰੇਗਾ?
ਫਿਰ ਉਹੀ ਤਾਂ ਕਹਿਣਾ ਵੀ ਕੱਲਾ ਕੱਲਾ ਪੰਪ, ਤੂੰ ਇਹ ਤਾਂ ਐਂ ਕਹਿਣਾ ਵੀ ਇੱਕ ਜਣਾ ਪੰਪ ਲੈ ਕੇ ਵਗ ਗਿਆ ਸਪਰੇਅ ਕਰਨ, ਇੱਕ ਫੇਰ ਆ ਗਿਆ।
1 ਮਿੰਟ ਉਰੇ ਖੜ ਜਾਏਗਾ।
10 ਮਿੰਟਾਂ 'ਚ ਹੀ ਪੰਪ ਭਰ ਦੂ, 10 ਮਿੰਟ ਦੂਆ ਚਲਿਆ ਜਾਊ, ਐਂ ਕਹਿੰਦਾ।
ਮੈਂ ਦੱਸਦਾ, ਪਹਿਲਾਂ ਅਗਲਾ ਭਰ
ਕੋਈ ਨਾ, ਦੇਖਦੇ ਆ। ਚੱਲਦੇ ਆ ਮਿੱਤਰੋ ਘਰ ਨੂੰ। ਤਰਨ ਵੀ ਆਪਦੇ ਟਰੈਕਟਰ ਤੇ ਬਹਿ ਗਿਆ ਨਾਲ। ਅੱਜ ਲਾਣੇਦਾਰ ਵੀ ਟਰੈਕਟਰ ਤੇ ਬਹਿ ਕੇ ਜਾਊ। ਭਲਵਾਨ ਨੂੰ ਮੋਟਰਸਾਈਕਲ ਦੇਤਾ, ਕੋਈ ਲਾ ਕੇ ਮੋਟਰਸਾਈਕਲ ਲੈ ਕੇ ਆ ਜਾਊਗਾ। ਚਲੋ।
ਬਾਬਾ ਠੀਕ ਨਹੀਂ, ਮੈਂ ਹੱਥ ਪਾਇਆ।
ਹਾਂ, ਮੈਂ ਹੌਲੀ ਜਾਊਂ, ਕੋਈ ਨਾ।
ਕੋਈ ਨਹੀਂ।
چلدے آں مترو گھر نوں، راہ چ جائی جاندے آں۔ آہ دیکھو لاਣੇਦਾਰ کہندا میں ایتھے بہہ گیا موہری۔ ایہدے مترو اوہ موج آ، اینی پلیٹ فارم تے جگہ دیکھ لو، آرام نال بندہ بہہ جاندا۔ ارے اک ایدھر بہہ جو، خاصے جانے بہہ جان گے، دو ایدھرلے مگراڑ تے، دو ایدھرلے تے، چار، پنج، ہاں، چھ جانے۔ چلو چلدے آں جندا۔ مترو آ گئے گھرے، گیٹ کھولن لگے، جندا دیکھو کڈھیا جاندا۔ ایہنوں کہیا گیٹ کھول دے گا، کھولن نہیں آندا۔ ہن آپ جانا پؤ مینوں لگدا، اودھروں دھاراں چوندے نیں، تاں کر کے پتا نہیں لگدا۔ چلو کھول لئیے گیٹ۔ ہیں؟ دادا تاں اوتھے ہی اتر گیا، ہن آپ کھولنا پؤ تاں ہی۔ مترو چلدے آں، کھول لئیے گیٹ۔ آ بابا بولدا، پاٹھ کردا۔ اوہ دھاراں چوندی آ۔ لاؤنے آں مترو ایہنوں اندر، فیر ملدا تہانوں۔ آہ دیکھو، اک لت کڈھ کے کیویں بہندا، ایہنوں ایں حیران آ، ایہدے سٹ نہ لگے۔ ہاں، دھاراں چون لگے نیں مترو اودھر۔ چلو ٹھیک آ مترو۔ مترو، ہاں، ہن چلدا جانا میں پمپ تے۔ اوہ جیہڑا کل آپاں جنریٹر نہیں سی اوہ چاچے دے منڈے دا، اوہ چ ماڑا تیل آ اک ڈیڑھ کو انگل گھٹ، اوہ پورا کرنا، میں کہیا اوہ وی کر دئیے پورا۔ چلدا پمپ تے، تہانوں ملدا جاں دکھاؤنا اگے چل کے۔ آہ اپنی ہیگی دود والی سڑک۔ مترو، اک گل ہیگی آ، میں روڈ دے آلے دوالے آیا، جیویں کنکاں ساریاں بندہ دیکھ کے جاندا۔ ایتکی نا جنیاں کنکاں دی پچھان سپر سیڈر نال ہوئی آ، جیہڑی ودھ گل چ ہو گئی اوہ تاں ٹھیک آ، نہیں میں ہریک کنک ای آ خشک نکلی ہوئی آ یار۔ جیویں آہ تاں دیکھو، آہ تاں ودھیا کھڑی آ، تہانوں کیمرے چ دیکھن نوں پتا لگ جو۔ تہانوں میں پچھے دکھاؤں گا، میں پچھے نکل کے آیا۔ آہ تاں ودھیا، تاں پانی لگ گیا نا ہن۔ باقی مترو، جیہڑی نا گل آپاں پچھلے ولاگ 'ਚ میں کنک واہ کے بیجیا، مینوں کئی بھرا کہندے سی وی پانی لا کے لا دے، ایں کردے، واہ کردے۔ پانی لا کے وی مترو گل نہیں بندی، ہرا نہیں ہوندا دانا۔ جے آپاں دانے دا سٹا وی دے دینے آں نا، جیہڑا اوہ دانا ہوندا اوہ وی مگروں تک اوویں ہی اینڈ تک اوہ نکا ہی رہندا، بوجھا اوہو جیہا نہیں بندا اوہدا جھاڑ جھوڑ۔ تاں کر کے آپاں فیر واہ کے کریا۔ کرو چیک، سامنے آپاں آ گئے پمپ تے، اوہ دیہندا، اوہ دیکھو۔ چلو پوا کے تیل اوہ چ پورا کردا میں، فیر ملدا مترو۔ ہاں وی مترو، جیہڑا ہے نا اپنا پچھلا ولاگ ہے، ایہنوں آپاں کردے آں ایتھے اینڈ۔ امید آ نا سارے بھین بھراواں نوں جیہڑا اپنا ولاگ آ ودھیا پسند آیا ہوؤ۔ جے پسند آ اوہ نالے اپنی ویڈیو نوں لائک کرنا، نالے شیئر کرنا، نالے چینل نوں کر لیو سبسکرائب۔ ٹھیک آ مترو، ملدے آں کل نوں اک نویں ولاگ دے نال۔ ٹھیک آ مترو، سارے بھراواں دا دھنواد اپنا ولاگ دیکھن لئی۔ Okay, bye, Tata.